ਖਰੜ ਦੇ ਨੇੜਲੇ ਪਿੰਡ ਰਸਨਹੇੜੀ ਦੇ ਵਿੱਚ ਉਨੱਤੀ ਅਤੇ ਤੀਹ ਅਗਸਤ ਦੀ ਰਾਤ ਨੂੰ ਦੋ ਨੌਜਵਾਨ ਗੁੱਟਾਂ ਵਿੱਚ ਹੋਈ ਸੀ ਲੜਾਈ, ਚੱਲੀਆਂ ਸੀ ਗੋਲੀਆਂ। ਇਹ ਵਾਰਦਾਤ ਦੀ ਖਬਰ ਸਦਰ ਪੁਲਿਸ ਨੂੰ ਲੱਗੀ ਤੇ ਖਰੜ ਸਦਰ ਪੁਲਿਸ ਨੇ ਮਾਮਲਾ ਦਰਜ ਕਰਕੇ ਇਸ ਦੀ ਜਿਹੜੀ ਹੈ ਛਾਣਬੀਣ ਸ਼ੁਰੂ ਕਰ ਦਿੱਤੀ। ਪੁਲਿਸ ਦੇ ਵੱਲੋਂ ਅੱਠ ਦੋਸ਼ੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਅਤੇ ਕੁਝ ਹੀ ਘੰਟਿਆਂ ਦੇ ਵਿੱਚ ਪੰਜ ਦੋਸ਼ੀ ਜਿਹੜੇ ਨੇ ਉਹ ਗ੍ਰਿਫਤਾਰ ਕਰ ਲਿੱਤੇ ਗਏ ਨੇ। ਉਹਨਾਂ ਕੋਲੋਂ ਕੀ ਕੀ ਬਰਾਮਦ ਹੋਇਆ ਏ, ਕੀ ਡੀਐਸਪੀ ਕਰਨ ਸੰਧੂ ਕਹਿੰਦੇ ਨੇ, ਆਓ ਤੁਹਾਨੂੰ ਦਿਖਾਉਂਦੇ ਹਾਂ ਤਸਵੀਰਾਂ।
ਮਿਤੀ ਉਨੱਤੀ ਤੀਹ ਅਗਸਤ ਦੀ ਦਰਮਿਆਨੀ ਰਾਤ ਨੂੰ ਅ, ਪਿੰਡ ਰਸਨਹੇੜੀ, ਥਾਣਾ ਸਦਰ ਖਰੜ ਦੇ ਏਰੀਆ ਦੇ ਵਿੱਚ ਦੋ ਨੌਜਵਾਨ ਗੁੱਟਾਂ ਦੇ ਅ, ਵਿਚਕਾਰ ਲੜਾਈ ਝਗੜੇ ਦੀ ਜਿਹੜੀ ਅ, ਵਾਰਦਾਤ ਸਾਹਮਣੇ ਆਈ ਸੀ ਅਤੇ ਇਸ ਦੌਰਾਨ ਕੁਝ ਗੋਲੀਆਂ ਜਿਹੜੀਆਂ ਫਾਇਰ ਹੋਣ ਦੇ ਵੀ ਅ, ਜਿਹੜੀ ਰਿਪੋਰਟ ਹੋਈ ਸੀ। ਪੁਲਿਸ ਵੱਲੋਂ ਮੁਕੱਦਮਾ ਨੰਬਰ ਦੋ ਸੌ ਪੱਚੀ ਬਟਾ ਚੌਵੀ ਥਾਣਾ ਸਦਰ ਖਰੜ ਵਿਖੇ ਦਰਜ ਕੀਤਾ ਗਿਆ ਸੀ। ਟੋਟਲ ਨੌਂ, ਟੋਟਲ ਅੱਠ ਜਿਹੜੇ ਨੌਜਵਾਨ ਨੇ, ਉਹਨਾਂ ਦੇ ਖਿਲਾਫ ਬਾਈ ਨੇਮ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਸੀ ਤੇ ਵੱਖ-ਵੱਖ ਟੀਮਾਂ ਗਠਿਤ ਕਰਕੇ ਬਹੁਤ ਹੀ ਮੁਸਤੈਦੀ ਦੇ ਨਾਲ ਕੁਝ ਘੰਟਿਆਂ ਦੇ ਵਿੱਚ ਹੀ ਜਿਹੜੇ ਪੰਜ ਦੋਸ਼ੀ ਨੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਦੋ ਵੈਪਨ ਜਿਹੜੇ ਵਾਰਦਾਤ ਵਿੱਚ ਇਹਨਾਂ ਵੱਲੋਂ ਵਰਤੇ ਗਏ ਸਨ, ਇੱਕ ਦੇਸੀ ਕੱਟਾ ਤੇ ਇੱਕ ਬੱਤੀ ਬੋਰ ਦਾ ਜਿਹੜਾ ਪਿਸਟਲ ਹੈ, ਉਹ ਬਰਾਮਦ ਕਰ ਲਿਆ ਗਿਆ। ਇਸ ਦੇ ਨਾਲ ਹੀ ਜਿਹੜੇ ਬਾਕੀ ਬਚਦੇ ਤਿੰਨ ਦੋਸ਼ੀ ਨੇ, ਉਹਨਾਂ ਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ।
ਤੁਸੀਂ ਦੇਖੀਆਂ ਤਸਵੀਰਾਂ। ਡੀਐਸਪੀ ਕਰਨ ਸੰਧੂ ਦੇ ਮੁਤਾਬਕ ਉਨੱਤੀ ਅਤੇ ਤੀਹ ਮਈ ਦੀ ਰਾਤ ਨੂੰ ਪਿੰਡ ਰਸਨਹੇੜੀ ਦੇ ਲਾਗ ਦੋ ਨੌਜਵਾਨ ਗੁੱਟਾਂ ਦੇ ਵਿੱਚ ਲੜਾਈ ਹੋਈ ਸੀ, ਗੋਲੀਆਂ ਵੀ ਚੱਲੀਆਂ ਸੀ। ਕਹਿੰਦੇ ਨੇ ਅੱਠ ਦੋਸ਼ੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ, ਪੰਜ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਏ ਅਤੇ ਉਹਨਾਂ ਦੇ ਕੋਲੋਂ ਦੋ ਪਿਸਟਲਾਂ ਜਿਹੜੀਆਂ ਨੇ ਬਰਾਮਦ ਕਰ ਲਈਆਂ ਗਈਆਂ ਨੇ। ਜਿਹੜੇ ਤਿੰਨ ਦੋਸ਼ੀ ਨੇ, ਉਹਨਾਂ ਨੂੰ ਵੀ ਜਿਹੜਾ ਹੈ ਜਲਦ ਹੀ ਗ੍ਰਿਫਤਾਰ ਕਰ ਲਿੱਤਾ ਜਾਵੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।